ਹਾਏ। ਮੰਮੀ।
ਹਾਂ, ਆ ਗਈ ਟਿਊਸ਼ਨ ਤੋਂ?
ਆ ਗਈ ਆ। ਉਹ ਮਕਾਨ ਮਾਲਿਕ ਮਿਲੇ ਸੀ ਅੰਕਲ।
ਕੀ ਆਂਦੇ ਸੀ?
ਆਂਦੇ ਆ ਕਿ ਇੱਕ ਕਮਰਾ ਵਿਹਲਾ ਕਰ ਦੋ ਤੇ ਕਿਰਾਏਦਾਰ ਹੋਰ ਹੋਣੇ ਨਵਾਂ।
ਉਹ ਕਿ ਜਿਹੜੇ ਅਸੀਂ ਰਹਿਣ ਦੇ ਵਿੱਚ ਅਸੀਂ ਮਾੜੇ ਆ, ਜਿਹੜੇ ਹੋਰ ਵਾੜਨੇ ਆ, ਹੈਂ? ਅਸੀਂ ਕਿੱਧਰ ਕੇ ਜਾਣਾ ਵਾ?
ਪਤਾ ਨਹੀਂ ਮੈਨੂੰ, ਉਹਨੇ ਜਿੱਦਾਂ ਕਿਹਾ ਮੈਂ ਉਦਾਂ ਕਹਿ
ਤੂੰ ਕਹਿਣਾ ਸੀ ਮੇਰੀ ਮੰਮਾ ਨਾਲ ਗੱਲ ਕਰੋ ਜਾਂ ਮੇਰੇ ਪਾਪਾ ਨਾਲ ਗੱਲ ਕਰੋ ਘਰ ਜਾ ਕੇ।
ਕਿਹਾ ਸੀ ਉਹਨੇ ਤੇ ਆਂਦੇ ਪਾਪਾ ਨੂੰ ਸੁਣਾ ਦੇ। ਮੈਂ ਆਂਦੇ ਪਾਪਾ ਤੇਰੇ ਕਿੱਥੇ ਆ? ਤੇ ਮੈਂ ਕਿਹਾ ਵੀ ਉਹ ਡਿਊਟੀ ਗਏ ਆ। ਆਂਦੇ ਜਦੋਂ ਆਉਣਗੇ ਸੁਣਾ ਦੇ ਦੀ।
ਚਲ ਠੀਕ ਹੈ, ਤੇਰੇ ਪਾਪਾ ਆਉਂਦੇ ਆ ਕੰਮ ਤੋਂ ਤਾਂ ਫਿਰ ਗੱਲ ਕਰ ਲੈਨੇ ਆ। ਦੱਸ ਅਸੀਂ ਮਾੜੇ ਆ, ਅਸੀਂ ਇਹਨਾਂ ਨੂੰ ਚੁੰਡੀਆਂ ਵੱਢਣ ਦੇ ਜਿਹੜੇ ਇਹਨਾਂ ਨੇ ਨਵੇਂ ਹੋਰ ਰੱਖਣੇ ਆ? ਜਿਹੜੇ ਆਉਣੇ ਪਤਾ ਨਹੀਂ ਕਿੱਦਾਂ ਦੇ ਆਉਣੇ, ਕਿੱਦਾਂ ਦੇ ਨਹੀਂ ਆਉਣੇ। ਸਾਡੇ ਨਾਲ ਤਾਂ ਬੰਦਾ ਸਲਾਹ ਕਰ ਲੈਂਦਾ ਵੀ ਮੈਂ ਆਪਣੇ ਕਿੰਨਾ ਮਕਾਨ ਦੇ ਵਿੱਚ ਮੈਂ ਨਵੇਂ ਕਿਰਾਏਦਾਰ ਲਿਆਉਣੇ, ਲਿਆਵਾਂ ਜਾਂ ਨਾ ਲਿਆਵਾਂ। ਆਪਣੀ ਮਰਜ਼ੀ ਨਾਲ ਵਾੜ ਦੇਣੇ ਇਹਨਾਂ ਨੇ। ਰਹਿਣਾ ਤਾਂ ਅਸੀਂ ਆ ਉਹਨਾਂ ਨਾਲ, ਕੀ ਪਤਾ ਕਿੱਦਾਂ ਦੇ ਹੋਣੇ, ਕਿੱਦਾਂ ਦੇ ਨਹੀਂ ਹੋਣੇ। ਕੋਈ ਨਹੀਂ, ਆਉਂਦੇ ਤੇਰੇ ਪਾਪਾ ਤੇ ਗੱਲ ਕਰ ਲੈਨੇ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ। ਤੁਹਾਡੀ ਕੱਲ ਕੁੜੀ ਨੂੰ ਸੁਣਾ ਦਿੱਤਾ ਸੀ।
ਹਾਂਜੀ।
ਕਿ ਉਹ ਕਮਰਾ ਵਿਹਲਾ ਕਰ ਦਿਓ ਸਾਹਮਣਾ।
ਹਾਂਜੀ, ਠੀਕ ਹੈ ਭਾਜੀ, ਕਮਰਾ ਤੇ ਵਿਹਲਾ ਹੀ ਆ, ਥੋੜਾ ਬਹੁਤਾ ਹੀ ਸਮਾਨ ਹੈ ਉਹਦੇ 'ਚ, ਬਾਕੀ ਤੇ ਵਿਹਲਾ ਹੀ ਆ।
ਕਿਰਾਏਦਾਰ ਵੇਖਣ ਵਾਲੇ ਆਉਣੇ ਜੀ।
ਅੱਛਾ, ਤੁਸੀਂ ਹੋਰ ਰੱਖਣੇ ਕਿਰਾਏਦਾਰ?
ਹਾਂਜੀ।
ਠੀਕ ਹੈ, ਠੀਕ ਹੈ, ਵਿਖਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਉਹ ਸ਼ਾਮੀ ਆਉਣਾ ਜੀ ਉਹਨੂੰ।
ਕਦੋਂ ਭੇਜੋਗੇ? ਤੇ ਕੌਣ ਕੌਣ, ਮਤਲਬ ਕਿੰਨੀ ਕੁ ਫੈਮਿਲੀ ਉਹਨਾਂ ਦੀ?
ਇੱਕ ਕੁੜੀ ਹੈ ਤੇ ਇੱਕ ਮਾਂ।
ਚਲੋ ਠੀਕ ਹੈ, ਵਿਖਾ ਦਾਂਗੇ।
ਚੰਗਾ ਜੀ।
ਬਹਿ ਜਾਓ, ਚਾਹ ਪਾਣੀ ਬਣਾਈਏ ਭਾਜੀ।
ਬਸ ਜੀ ਬਸ।
ਦੱਸ, ਸਾਡਾ ਤਾਂ ਅੱਗੇ ਮਸਾਂ ਗੁਜ਼ਾਰਾ ਹੁੰਦਾ ਸੀ ਦੋ ਕਮਰਿਆਂ 'ਚ, ਤੇ ਜੇ ਇੱਕ ਕਮਰਾ ਉਹਨਾਂ ਨੂੰ ਦੇਤਾ ਤੇ ਅਸੀਂ ਕੀ ਕਰਾਂਗੇ? ਅਸੀਂ ਕਿੱਦਾਂ ਗੁਜ਼ਾਰਾ ਕਰਾਂਗੇ ਇੱਕ ਕਮਰੇ 'ਚ? ਹੁੰਦਾ ਇਹਨਾਂ ਦਾ ਨਿਆਣਿਆਂ ਦਾ ਪਿਓ ਤੇ ਉਹਨੂੰ ਮੈਂ ਮੰਤਰੀ ਨੂੰ ਮੈਂ ਕਹਿੰਨੀ ਆ, ਅਸੀਂ ਨਹੀਂ ਰੱਖਣੇ ਰੁੱਖਣੇ ਕਿਰਾਏਦਾਰ, ਆ ਲੈਣ ਕੋਈ ਨਹੀਂ, ਤੰਗ ਕਰ ਕਰਕੇ ਕੱਢਾਂਗੇ ਇਹਨਾਂ ਨੂੰ। ਆ ਜਾਣ ਕੋਈ ਨਹੀਂ। ਨਿਆਣੇ ਮੇਰੇ ਬਥੇਰੇ ਸ਼ੈਤਾਨ ਨੇ, ਵੇਖੀ ਇਹਨਾਂ ਨੂੰ ਕਿਤੇ ਰਹਿਣ ਦੇਵਾਂਗੇ ਤਾਂ ਤਾਂ ਕਿਉਂ।
ਮੰਮੀ, ਅੰਦਰ ਤਾਂ ਕੋਈ ਵੀ ਨਹੀਂ ਹੈਗਾ ਲੱਗਦਾ।
ਨਹੀਂ ਹੋਣਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ?
ਹਾਂਜੀ, ਬਸ ਠੀਕ ਠਾਕ, ਵਧੀਆ।
ਜਿਹਦੇ ਨਾਲ ਉਹਨਾਂ ਨੇ ਨਾ ਮਾਲਕ ਮਕਾਨ ਨੇ ਭੇਜਿਆ ਸੀ ਸਾਨੂੰ।
ਅੱਛਾ ਜੀ।
ਵੀ ਕਿਰਾਏ ਤੇ ਕਮਰਾ ਵੇਖਣਾ ਹੈ।
ਅੱਛਾ, ਤੁਸੀਂ ਜੀ ਹੋ?
ਹਾਂਜੀ, ਹਾਂਜੀ।
ਆਓ, ਉਹ ਵੇਖੋ, ਉਹ ਜੇ ਕਮਰਾ।
ਤੁਸੀਂ ਬਬਲ ਗਮ ਖਾਂਦੇ ਆਂਟੀ ਜੀ?
ਨਹੀਂ।
ਕੰਦੇ।
ਉਹ ਮੈਨੂੰ ਵੈਸੇ ਬਹੁਤ ਆਦਤ ਆ ਵੈਸੇ। ਤੇ ਆਹ ਜੀ ਕਮਰਾ। ਹਾਂਜੀ, ਆ ਜੀ।
ਸਮਾਨ ਵੀ ਵਿੱਚ ਹੀ ਹੈ?
ਹਾਂਜੀ, ਸਮਾਨ ਵੀ ਇੱਕ ਦੋ ਸਾਡੇ ਆ, ਬਸ ਆ ਮੰਜਾ ਤੇ ਆ ਕੁਰਸੀਆਂ ਸਾਡੀਆਂ, ਬਾਕੀ ਮਾਲਕ ਮਕਾਨ ਦਾ ਹੀ ਆ।
ਕੰਧ ਤੁਹਾਡੀਆਂ ਜਿੱਦਾਂ ਭਾਰਤ ਦਾ ਤੇ ਪਾਕਿਸਤਾਨ ਦਾ ਬਾਰਡਰ ਹੁੰਦਾ।
ਇਹ ਸਾਡੀ ਨਹੀਂ, ਉਹ ਮਾਲਕ ਮਕਾਨ ਦੀ ਆ। ਹਾਂਜੀ, ਉਹ ਫਿਰ ਹੌਲੀ ਹੌਲੀ ਵਿਚਾਰਾ ਬਣਾਉਣ ਡਿਆ ਨਾ ਫਿਰ।
ਚਲੋ ਠੀਕ ਹੈ, ਟਾਈਮ ਪਾਸ ਵਾਸਤੇ।
ਹਾਂ, ਫਿਰ ਉਹ ਵਿਚਾਰਾ ਕੱਲਾ ਜਣਾ ਵੀ ਕਮਾਉਣ ਵਾਲਾ ਵਾ।
ਰੋਟੀ ਖਾਣ ਨੂੰ ਟੇਬਲ ਵੀ ਹੈ।
ਹੈ ਪੁੱਤ, ਠੀਕ ਆ?
ਹਾਂ।
ਹੁਣ ਵੇਖ ਲੈ, ਮੁੜ ਕੇ ਨਾ ਮੈਨੂੰ ਕਹੀਂ ਕਿ ਮੰਮੀ ਸਹੀ ਨਹੀਂ ਜਾਂ
ਨਹੀਂ ਨਹੀਂ, ਠੀਕ ਹੈ ਭੈਣ ਜੀ, ਆਪਣਾ ਨਾ ਸਵੈਟਰ ਲੈ ਜਾਓ ਆਂਟੀ ਜੀ ਲਾਹ ਕੇ।
ਕੋਈ ਨਹੀਂ, ਜੇ ਤੁਸੀਂ ਆਓਗੇ ਫਿਰ ਲਾਹ ਕੇ ਲੈ ਜਾਵਾਂਗੇ।
ਅਸੀਂ ਬਸ ਆ ਗਏ।
ਹਾਂ, ਤੇ ਭੈਣ ਜੀ, ਪਰ ਇੱਥੇ ਮਤਲਬ ਇਹ ਜੇ ਵੀ ਪਾਣੀ ਪੂਣੀ ਨਹੀਂ, ਉਹ ਜੇ ਸਰਕਾਰੀ ਨਾ ਪਾਣੀ ਆਉਂਦਾ ਜੇ ਤੇ ਬੱਤੀ ਵੀ ਬਿੱਲ ਬੜਾ ਜਮਾ ਹੋਇਆ ਜੇ। ਫਿਰ ਕੱਲ ਨੂੰ ਮੈਨੂੰ ਨਾ ਕਿਹੋ ਤੇ ਸਾਡਾ ਨਹੀਂ ਜੇ ਉਹ ਹੈਗਾ, ਉਹ ਜਿਹੜੇ ਸਾਡੇ ਤੋਂ ਪਹਿਲਾਂ ਮਾਲਕ ਮਕਾਨ ਮਤਲਬ ਕਿਰਾਏਦਾਰ ਆਏ ਸੀ ਨਾ, ਉਹਨਾਂ ਦਾ ਕਿਤੇ ਜਮਾ ਜੁਮਾ ਹੋਇਆ, ਉਹ ਤੇ ਕਿਰਾਇਆ ਵੀ ਨਹੀਂ ਦੇ ਕੇ ਗਏ।
ਅੱਛਾ।
ਹਾਂ।
ਪਾਣੀ ਵੀ ਨਹੀਂ ਇੰਨਾ ਆਉਂਦਾ?
ਪਾਣੀ ਸਰਕਾਰੀ ਤੋਂ ਉੱਕਾ ਨਹੀਂ ਨਾ ਚੜ੍ਹਦਾ।
ਉਹ ਤੇ ਕੋਈ ਨਹੀਂ, ਆਪਾਂ ਯੂਨਿਟ ਵੇਖ ਲਾਂਗੇ, ਆਪਾਂ ਆਪਣੇ ਹਿਸਾਬ ਨਾਲ ਸਬ ਮੀਟਰ ਲਵਾ ਲਾਂਗੇ।
ਤੂੰ ਹੀ ਮੰਮੀ ਐ ਕਰੀਏ, ਸਿੱਧੀ ਦੱਸ ਆਈ ਭੈਣ, ਆਂਟੀ ਜੀ ਇੰਨਾ ਨਹੀਂ ਨਹਾਉਂਦੇ ਆਈ, ਘੱਟ ਵੱਧ ਹੀ ਨਹਾਈਦਾ, ਉਹਨੂੰ ਪਾਣੀ ਦੀ ਨਹੀਂ ਲੋੜ ਨਹੀਂ ਪੈਣੀ।
ਇੰਨੀ ਨੀ ਪੈਣੀ।
ਤੇ ਭਾਂਡੇ ਅਸੀਂ ਡਿਸਪੋਜ਼ੇਬਲ ਲੈ ਆਉਣੇ ਆ।
ਠੀਕ ਆ।
ਹਾਂਜੀ, ਖਾ ਕੇ ਬਾਹਰ ਸੁੱਟ ਦਾਂਗੇ।
ਮੇਰੀ ਗੱਲ ਸੁਣ, ਟਾਈਮ ਨਾਲ ਟਾਈਮ ਰੱਖ ਲਿਓ ਵੀ ਕੱਲ ਨੂੰ ਬੋਲਣ 'ਚ ਗੱਲ ਨਾ ਆਵੇ। ਆ ਅੱਧਾ ਵਿਹੜਾ ਤੁਹਾਡਾ ਤੇ ਅੱਧਾ ਮੇਰਾ। ਅੱਧੇ 'ਚ ਤੁਸੀਂ ਸਫਾਈ ਕਰਨੀ, ਅੱਧੇ 'ਚ ਮੈਂ ਕਰਨੀ ਹੈ। ਤੇ ਟਾਈਮ ਨਾਲ ਤੁਸੀਂ ਵੀ ਰੱਖਿਓ ਆਪਣਾ ਨਹਾਉਣ ਦਾ, ਬਾਥਰੂਮ ਜਾਣ ਦਾ ਤੇ ਸਾਡਾ ਵੀ ਵੱਖਰਾ।
ਆਂਟੀ ਜੀ, ਮੈਂ ਤੁਹਾਡੇ ਨਾਲ ਗੱਲ ਕਰਦੀ, ਮੰਮੀ ਮੇਰੀ ਸਿੱਧਰੀ ਜੀ ਆ। ਆਹ ਕਮਰਾ ਤੇ ਆ ਡਿਉਰੀ ਸਾਡੀ ਹੋ ਗਈ।
ਹਾਂਜੀ।
ਤੇ ਬਾਕੀ ਵਿਹੜਾ ਤੁਹਾਡਾ।
ਤੇ ਫਿਰ ਉਧਰ ਜੇ ਤੁਸੀਂ ਸਫਾਈ ਨਹੀਂ ਕਰਨੀ ਤੇ ਉਧਰ ਆਉਣਾ ਵੀ ਨਹੀਂ ਜੇ।
ਤੇ ਹੁਣ ਬਾਥਰੂਮ ਤੇ ਤੁਹਾਡਾ ਵਾ, ਬਾਥਰੂਮ ਤੇ ਉਧਰ ਹੀ ਆ ਤੇ ਜਾਣਾ ਕਿਉਂ ਨਹੀਂ?
ਨਾ ਹੀ ਕੋਠੇ ਤੇ ਜਾਣਾ
ਫਿਰ ਭੈਣ ਜੀ, ਉੱਥੇ ਤੁਹਾਨੂੰ ਪੋਚਾ ਵੀ ਮਾਰਨਾ ਪੈਣਾ।
ਤੇ ਫਿਰ ਵਿਹੜਾ ਤਾਂ ਸਾਰਾ ਸਾਡੇ ਹਿੱਸੇ ਆ ਗਿਆ।
ਨਹੀਂ ਭੈਣ ਜੀ, ਅਸੀਂ ਵੀ ਐਂ ਦੀ ਫਿਰ ਜਾਇਆ ਕਰਨਾ ਨਾ ਬਾਹਰ ਨੂੰ।
ਤੇ ਜੇ ਅਸੀਂ ਤੁਹਾਡੇ ਵਾਲੇ ਰਾਹ 'ਚ ਸਫਾਈ ਕਰਨੀ, ਫਿਰ ਤੁਸੀਂ ਵੀ ਸਾਡੇ ਵਾਲੇ ਰਾਹ 'ਚ ਕਰਨੀ।
ਆਹ, ਉਹ ਤਾਂ ਮੈਂ ਪਹਿਲਾਂ ਗੱਲ ਕੀਤੀ ਵੀ ਅੱਧਾ ਤੁਹਾਡਾ, ਅੱਧਾ ਮੇਰਾ।
ਤੁਸੀਂ ਇੱਧਰ ਝਾੜੂ ਲਾ ਦਿਆ ਕਰੋ, ਅਸੀਂ ਉੱਧਰ ਪੋਚਾ ਲਾ ਦਿਆ ਇੱਕ ਦਿਨ ਨਹੀਂ, ਰੋਜ਼ ਸਾਰੇ ਝਾੜੂ ਲਾਇਆ ਕਰੋ, ਅਸੀਂ ਪੋਚੇ ਲਾ ਦਿਆ ਕਰਾਂਗੇ।
ਠੀਕ ਹੈ, ਇੱਕ ਦਿਨ ਹੈ ਹਨਾ, ਤੁਸੀਂ ਲਾ
ਗਲੀ ਚੋਂ, ਗਲੀ
ਨਹੀਂ, ਮੈਂ ਕਿਹਾ ਵੀ ਇੱਕ ਦਿਨ ਝਾੜੂ ਪੋਚਾ ਤੁਸੀਂ ਲਾ ਦਿਆ ਕਰੋ, ਇੱਕ ਦਿਨ ਝਾੜੂ ਪੋਚਾ ਮੈਂ ਲਾ ਦਿਆ ਕਰੂੰ।
ਆਂਟੀ ਸਿਆਣੀ ਤੇ ਮੈਨੂੰ ਲੱਗਦਾ ਤੂੰ ਆਪਣੇ ਆਪ ਨੂੰ ਸਮਝੀ ਜਾਨੀ ਐ, ਸ਼ਦਾਈ ਦੇ ਦੇ ਤੇ ਲੋਲੇ ਆ। ਮੈਂ ਕਹਿੰਦੀ ਵੀ
ਮੈਂ ਮਾਂ ਨਾਲ ਤੇ ਵੈਸੇ ਤੂੰ ਜ਼ਿਆਦਾ ਮੈਨੂੰ ਚਾਤਰ ਲੱਗਦੀ।
ਨਹੀਂ, ਮੰਮੀ ਮੇਰੀ ਸਿੱਧਰੀ ਹੈ ਤੇ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕਰਦੀ, ਹੋਰ ਐਵੇਂ ਥੋੜਾ ਪੋਜ ਮਾਰ ਕੇ ਖਲੋਤੀ ਜਿੱਦਾਂ ਫੋਟੋ ਸ਼ੂਟ ਚ ਆਏ ਹੁੰਦੇ ਆ। ਉਹ ਗੱਲ ਛੱਡੋ, ਮੈਂ ਕਹਿੰਦੀ ਕਿ ਇੱਕ ਦਿਨ ਇੱਥੇ ਤੁਸੀਂ ਝਾੜੂ ਲਾ ਦਿਓ, ਅਸੀਂ ਪੋਚਾ ਲਾ ਦਾਂਗੇ, ਤੇ ਇੱਕ ਦਿਨ ਅਸੀਂ ਇੱਥੇ ਪੋਚਾ ਲਾ ਦਾਂਗੇ ਤੇ ਤੁਸੀਂ ਝਾੜੂ ਲਾ ਦਿਓ।
ਆਓ ਭੈਣ, ਉੱਥੇ ਬਹਿ ਕੇ ਗੱਲਬਾਤ ਕਰ ਲੈਣਾ, ਚਾਹ ਘੁੱਟ ਪੀਓ ਤੇ ਆ ਜਾਓ, ਆ ਜਾਓ।
ਹਾਂਜੀ, ਠੀਕ।
ਤੇ ਆਹ ਆਂਟੀ ਜੀ, ਬੂਹਾ ਨੀ ਪੂਰਾ ਖੁੱਲਦਾ?
ਇਹ ਆ ਨਾ ਮੀਂਹ ਮੂੰਹ ਹੁੰਦੇ ਆ ਨਾ, ਤੇ ਉਹ ਮੀਂਹਾਂ ਦੇ ਨਾਲ ਫੁੱਲ ਫੁੱਲ ਗਿਆ ਬੂਆ।
ਤੇ ਬੂਹਾ ਤੇ ਤੁਸੀਂ ਐ ਰੱਖਿਆ ਜਿੱਦਾਂ ਤੇ ਪੀਂਘ ਪਾਉਂਦੇ ਜੇ ਸਾਉਣ ਦੇ ਮਹੀਨੇ ਚ।
ਕਿੰਨਾ ਬੋਲਦੀ ਆ ਕੁੜੀ, ਇਹਨਾਂ ਨਾਲ ਤਾਂ ਨਹੀਂ ਸਾਡੀ ਨਿਭਣੀ, ਇਹਨਾਂ ਨਾਲ ਤਾਂ ਸਾਡਾ ਨਿੱਤ ਦਾ ਕਲੇਸ਼ ਹੋਇਆ ਕਰਨਾ ਰੋਜ਼ ਹੀ। ਉਧਰੋਂ ਮੇਰੇ ਨਿਆਣੇ ਵੀ ਉਹੋ ਜਿਹੇ ਤੇ ਉਧਰੋਂ ਇਹ ਵੀ, ਮੈਂ ਰੋਜ਼ ਸਿਰ ਪਾਟਿਆ ਕਰਨਗੇ ਜਿੱਦਾਂ ਦੀ ਇਹ ਹੈਗੀ ਆ।
ਪੁੱਤ, ਮੇਰੀ ਗੱਲ ਸੁਣ, ਤੂੰ ਮੈਨੂੰ ਉੱਥੇ ਸਿੱਧੜੀ ਸਿੱਧੜੀ ਕਹੀ ਜਾਣ ਡਈ ਹਾਂ। ਦੱਸ, ਜਦੋਂ ਤੈਨੂੰ ਪਤਾ ਮੈਂ ਜ਼ਿਆਦਾ ਨਹੀਂ ਪਹਿਲਾਂ ਬੋਲਦੀ, ਤੇ ਜਦੋਂ ਫਿਰ ਕੋਈ ਗੱਲ ਹੋਊਗੀ ਕੱਲ ਨੂੰ, ਸਾਨੂੰ ਇਹ ਕਰਨਗੇ ਸਾਡੇ ਨਾਲ ਵੱਧ ਘੱਟ, ਫੇਰ ਵੇਖੀ ਮੈਂ ਪਟਾਕੇ ਕਿੱਦਾਂ ਪਾਉਂਦੀ। ਇਹ ਨਹੀਂ ਹੁੰਦਾ ਕਿ ਮਾਂ ਪਿਓ ਦੀ ਅਗਲੇ ਦੇ ਸਾਹਮਣੇ ਬੇਇੱਜ਼ਤੀ ਕਰਨੀ।
ਤੂੰ ਮੰਮੀ ਪਤਾ ਨਹੀਂ ਪਟਾਕੇ ਕਦੋਂ ਕੁ ਪਾਉਣੇ, ਉਹਨਾਂ ਚ ਉਹਨਾਂ ਨੇ ਉਹਦਾ ਸਿਰ ਤੇ ਚੜ ਕੇ ਨੱਚਣ ਲੱਗ ਪੈਣਾ।
ਸਿਰ ਤੇ ਮੈਂ ਲਾ ਵੀ ਲੈਣੀ ਹੁੰਦੀ, ਮੈਨੂੰ ਜਾਚ ਵੀ ਸਾਰੀ ਹੈ।
ਲਾ ਤੇ ਜ਼ਰੂਰੀ ਚੜਾਉਣਾ ਉਹਨਾਂ ਨੂੰ ਫਿਰ। ਮੈਂ ਫਿਰ ਚੜਨ ਤੋਂ ਪਹਿਲਾਂ ਲਾ ਦੇਣੀ ਆ।
ਆਹੋ, ਹਾਲੇ ਮੈਂ ਵੇਖਣ ਡਈ ਆ ਨਾ।
ਵੇਖੀ ਜਾਓ ਫਿਰ।
ਹਾਂ, ਉਹ ਤੇ ਆਂਦੇ ਕਿ ਇੱਥੇ ਨਾ ਆਉਣ, ਬਿੱਲ ਬੁੱਲ ਦੱਸੀਏ।
ਕੱਲ ਨੂੰ ਪ੍ਰੇਮ ਪਿਆਰ ਪੈ ਗਿਆ ਨਾ ਤੇ ਤੁਸੀਂ ਓਦਾਂ ਕਹਿਣਾ ਚੱਲ ਰਹਿਣ ਦੇ, ਲੋੜ ਪੈ ਜਾਂਦੀ ਆ।
ਨਾ, ਪ੍ਰੇਮ ਆਪਣੀ ਥਾਂ ਤੇ ਗੱਲ ਜਿਹੜੀ ਉਹ ਖਰੀ ਆਪਣੀ ਥਾਂ, ਇਹ ਥੋੜਾ।
ਪ੍ਰੇਮ ਤੇ ਵੈਸੇ ਹੀ ਆਪਣੀ ਥਾਂ ਬੈਠਾ ਹੈ ਪਤਾ ਨਹੀਂ ਕਿੱਥੇ।
ਹਾਂ
ਤੂੰ ਮੰਮੀ ਪ੍ਰੇਮ ਨਾ ਕਿਹਾ ਕਰ, ਸਾਂਝ ਕਿਹਾ ਕਰ।
ਹਾਂ, ਆ ਸਾਂਝ ਚਲੋ ਜੋ ਵੀ ਹੈਗਾ ਵਾ, ਇਹ ਵਾ ਵੀ
ਇਹਨਾਂ ਦੀ ਤੇ ਆਪਸ 'ਚ ਨਹੀਂ ਬਣਦੀ ਮਾਵਾਂ ਧੀਆਂ ਦੀ, ਮੇਰੇ ਨਾਲ ਕਿੱਥੋਂ ਬਣਨੀ ਆ? ਕਿੱਦਾਂ ਅੰਦਰ ਕੁੜਕੁੜ ਲਾਈ ਕੁੱਕੜਾਂ ਵਾਂਗੂ ਇਹਨਾਂ ਨੇ। ਇੱਕ ਗੱਲੋਂ ਚੰਗਾ ਹੀ ਆ, ਆਹੋ, ਬੰਦਾ ਫਾਇਦਾ ਠਾ ਲੈਂਦਾ। ਧੀ ਨੂੰ ਮਾਂ ਦੇ ਖਿਲਾਫ ਤੇ ਮਾਂ ਨੂੰ ਧੀ ਦੇ ਖਿਲਾਫ ਭੜਕਾਉਂਗੀ। ਆਹ ਜਦੋਂ ਇਹ ਕੰਮ ਤੇ ਆਂਦੇ, ਕੰਮ ਤੇ ਜਾਂਦੀ, ਕੰਮ ਤੇ ਜਾ, ਮਗਰੋਂ ਕੁੜੀ ਦੇ ਕੰਨ ਭਰਿਆ ਕਰੂੰ। ਮੈਨੂੰ ਵੀ ਰਮਨ ਕਿੰਨੇ ਨੀ ਕਹਿਣਾ ਜੇ ਮੈਂ ਇਹਨਾਂ 'ਚ ਫੁੱਟ ਨਾ ਪਾਤੀ ਤੇ। ਹਾਂ, ਇਹਦੇ ਦੇ ਚ ਇਹਨਾਂ ਦੇ ਚ ਖੁਰੇ ਇਹੋ ਹੀ ਚਲਾਕ ਆ ਦੁਨੀਆ ਤੇ, ਦੂਜੇ ਤੇ ਲੋਲੇ ਤੁਰੇ ਫਿਰਦੇ। ਕੋਈ ਗੱਲ ਨਹੀਂ, ਇੱਕ ਵਾਰੀ ਮੇਰੇ ਵੱਸ ਪੈ ਲੈਂਦੇ ਇਹਨਾਂ ਨੂੰ। ਅੱਜ ਤੇ ਇਹਨਾਂ ਨੂੰ ਚਾਹ ਪਿਆਉਣੀ ਆ, ਗਾਂਹ ਦੀ ਗਾਂਹ ਵੇਖੀ ਜਾਓ। ਫੜੋ ਭੈਣ ਜੀ ਚਾਹ। ਤੂੰ ਪੀਣੀ ਪੁੱਤ ਚਾਹ?
ਦੇ ਦੋ, ਮੇਰਾ ਮੂੰਹ ਸੀਤਾ। ਬਹਿਣਾ ਵਾ? ਉਹ ਕੁਰਸੀ ਵਿਹਲੀ ਕਰ ਲੋ।
ਪਰੇ ਹੋਵੋ ਥੋੜਾ ਜਿਹਾ, ਇੱਥੇ ਬਹਿ ਜਾਣੀ ਬੈੱਡ ਤੇ ਤੁਹਾਡੇ ਲਾਗੇ ਹੀ, ਤੁਹਾਡੇ ਲਾਗੇ ਬਹਿ ਕੇ ਗੱਲਾਂ ਗੁੱਲਾਂ ਕਰਦੇ।
ਬਹਿ ਜਾਂਦੇ ਪੁੱਤ, ਆਂਟੀ ਨੂੰ ਬਹਿ ਲੈਂਦੇ।
ਹੋਰ ਭੈਣ ਜੀ, ਘਰ 'ਚ ਮਤਲਬ ਕਿੰਨੀ ਕੁ ਫੈਮਿਲੀ ਤੁਹਾਡੀ?
ਹਾਂਜੀ, ਸਭ ਹੈ। ਉਹ ਬੇਟਾ ਵੀ ਮੇਰਾ ਬਾਹਰ ਆ, ਮੇਰੇ ਹਸਬੰਡ ਵੀ ਬਾਹਰ ਹੀ ਆ।
ਠੀਕ ਹੈ, ਠੀਕ। ਅੱਛਾ, ਫਿਰ ਭੈਣ ਜੀ ਮਤਲਬ ਗਏ ਆ ਤੇ ਤੁਸੀਂ ਆਪਣਾ ਮਕਾਨ ਮਕੂਨ ਨਹੀਂ ਲਿਆ ਜੇ, ਬਣਾਇਆ ਨਹੀਂ?
ਆ ਲੈਣਾ ਵਾ ਭੈਣ ਜੀ, ਉਹ ਨਾ ਥੋੜੇ ਜਿਹੇ ਪੈਸੇ ਪੂਸੇ ਚੁੱਕੇ ਸੀ ਉਹਨਾਂ ਨੂੰ ਭੇਜਣ ਵਾਸਤੇ, ਤੇ ਹੁਣ ਉਹਨਾਂ ਨੇ 2-4 ਸਾਲਾਂ ਤੱਕ ਆਉਣਗੇ ਤੇ ਫੇਰ ਆਪਣਾ ਖਰੀਦਾਂਗੇ ਆਪਾਂ।
ਅੱਛਾ, ਠੀਕ ਹੈ। ਅੱਛਾ, ਤੁਸੀਂ ਮਤਲਬ ਫਿਰ ਮਾਂ ਧੀ ਜੇ ਤੁਸੀਂ?
ਬਣਿਆ ਬਣਾਇਆ। ਹਾਂਜੀ, ਅਸੀਂ ਬਸ ਦੋਵੇਂ ਹੀ ਆ ਮਾਵਾਂ ਧੀਆਂ।
ਅੱਛਾ ਅੱਛਾ ਅੱਛਾ, ਠੀਕ ਹੈ।
ਸਾਡਾ ਕਿਤੇ ਕਿੰਨਾ ਕੁ ਹੋਣਾ ਕੰਮ।
ਹਾਂਜੀ ਹਾਂਜੀ। ਤੇ ਮਤਲਬ ਕੀ ਤੁਸੀਂ ਕੰਮ ਤੇ ਕਿਤੇ ਜੌਬ ਕਰਦੇ?
ਹਾਂ। ਹਾਂਜੀ, ਮੈਂ ਕਢਾਈ ਦਾ ਕੰਮ ਕਰਦੀ ਹਾਂ।
ਠੀਕ ਹੈ, ਚਲ ਸਾਨੂੰ ਇੰਨਾ ਤੇ ਫਾਇਦਾ ਹੋ ਜੂ, ਸੂਟ ਕਢਾਇਆ ਕਰਾਂਗੇ।
ਹਾਂ, ਕੋਈ ਨਹੀਂ, ਵੰਨ ਸੁੰਨੇ ਭੈਣ ਜੀ, ਜਿੱਦਾਂ ਦੇ ਕਹੋਗੇ ਕੱਢ ਕੇ ਦਿਆ ਕਰਾਂਗੇ।
ਹਾਂ ਹਾਂ, ਚਲੋ ਫੜੋ ਚਾਹ।
ਕਢਾਈ ਦੇ ਉੱਤੇ ਲਿਖਿਆ ਕਰਨਾ ਬਹਾਨੇਬਾਜ਼।
ਠੀਕ ਹੈ, ਚੁੱਪ ਕਰਕੇ ਚਾਹ
ਭੈਣ ਆਂਟੀ ਜੀ, ਮੇਰਾ ਗੋਡਾ ਛੱਡੋ ਕਿ ਆਜੋ ਗੋਦੀ 'ਚ, ਨਹੀਂ ਤੇ ਬਹਿ ਜਾਓ।
ਨਹੀਂ, ਆਵੇਂ ਸਾਈਡ ਤੇ ਹੀ ਆ।
ਚਾਹ ਪੀ ਲੈ ਪੁੱਤ।
ਤੱਤੀ ਤਾਂ ਨਹੀਂ ਹੈ, ਠੰਡੀ ਆ।
ਠੰਡੀ ਆ।
ਤੁਸੀਂ ਨਹੀਂ ਲਈ ਭੈਣ ਜੀ?
ਆਹ ਵੇਖੋ ਵੀ ਮੈਂ ਥੋੜਾ ਚਿਰ ਹੋਇਆ ਹੁਣੇ ਪੀਤੀ ਸੀ, ਗੈਸ ਬੜੀ ਬਣ ਜਾਂਦੀ ਆ ਨਾ ਫਿਰ।
ਹਾਂ, ਹਾਂਜੀ ਹਾਂਜੀ, ਸਾੜ ਜਿਹਾ ਬੜਾ ਪੈਂਦਾ।
ਫਿਰ ਮੈਂ ਥੋੜੀ ਜਿਹੀ ਘੁੱਟ ਕੇ ਲੈ ਲਈ।
ਚਾਹ ਪੀ ਲਈ।
ਲੈਣੀ ਮੰਮੀ ਆਂਟੀ ਨੂੰ ਤੇ ਗੈਸ ਹੋ ਜਾਂਦੀ ਆ।
ਨਹੀਂ ਨਹੀਂ, ਮੈਂ
ਨਹੀਂ, ਮੈਂ ਘੁੱਟ ਕੇ ਪੀ ਲੈਣੀ ਹੁੰਨੀ ਆ।
ਅੱਛਾ।
ਹੂੰ।
ਅੱਜ ਕੱਲ ਪਤਾ ਕੀ ਆ, ਭਾਵੇਂ ਸਾੜ ਪਵੇ, ਜੋ ਮਰਜ਼ੀ ਹੋਵੇ, ਚਾਹ ਤੋਂ ਬਿਨਾਂ ਨਹੀਂ ਰਿਹਾ ਜਾਂਦਾ।
ਹੱਸੀ ਜਾਂਦੀ ਆ।
ਮੈਨੂੰ ਲੱਗਣ ਡਿਆ ਦਿਮਾਗ 'ਚ ਨੁਕਸ ਹੈਗਾ ਈ।
ਹਾਂਜੀ, ਕੀ ਕੁਛ ਕਿਹਾ?
ਨਹੀਂ ਨਹੀਂ, ਮੈਂ ਕਿਹਾ ਵੀ ਚਾਹ ਵੇਖੋ ਕਿੱਡੀ ਸੋਹਣੀ ਚਿੱਟੀ ਆ।
ਚਾਹ ਤਾਂ ਮੈਂ ਬੜੀ ਵਧੀਆ ਬਣਾਉਂਦੀ, ਚਾਹ ਤਾਂ ਮੈਂ ਵੱਟ ਕੱਢ ਦੇਣੀ।
ਪ੍ਰੈਸ ਮਾਰਦੇ ਜੀ?
ਤੇ ਜੇ ਲੋੜ ਪਵੇ ਨਾ ਤੇ ਮੈਂ ਬੰਦਿਆਂ ਦੇ ਵੀ ਵੱਟ ਕੱਢ ਦਿੰਦੀ ਹੁੰਦੀ ਆ।
ਤਾਂ ਹਾਂ, ਇਹ ਤੇ ਆਪ ਆਂਟੀ ਜੀ, ਜੇ ਲੋੜ ਪਵੇ ਨਾ ਪ੍ਰੈਸ ਹੋ ਜਾਂਦੇ, ਵੱਟ ਪਾ ਦਈਦੇ ਆ।